ਹਾਰਮੋਨਸ ਕੀ ਹੁੰਦੇ ਨੇ, ਕੀ ਸ਼ੈ ਹੈ, ਕਿਵੇਂ ਠੀਕ ਕੀਤਾ ਜਾ ਸਕਦਾ ਹੈ, ਹਾਰਮੋਨਸ ਅਸੰਤੁਲਿਤ ਹੋਣ ਨਾਲ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਬੰਦਿਆਂ ਨੂੰ ਹੋ ਜਾਂਦੀਆਂ ਨੇ, ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਫੀਮੇਲਸ ਦੇ ਵਿੱਚ ਆ ਜਾਂਦੀਆਂ ਨੇ।
ਜਿਵੇਂ ਕਿ PCOD ਜਾਂ PCOS ਦੀ ਦਿੱਕਤ ਆਣਾ, ਇਰੈਗੂਲਰ ਪੀਰੀਅਡਸ ਹੋ ਜਾਣਾ, ਇਨਫਰਟੀਲਿਟੀ ਕਾਜ਼ ਕਰਦੇ ਨੇ। ਅੱਜਕੱਲ੍ਹ ਇਹ ਪ੍ਰੋਬਲਮ ਸਿਰਫ ਐਲਡਰਸ 'ਚ ਹੀ ਨਹੀਂ, ਇਵਨ ਕਿ ਯੰਗ ਗਰਲਸ 'ਚ ਵੀ ਬਹੁਤ ਦੇਖੀ ਜਾ ਰਹੀ ਹੈ। Weight ਗੇਨ ਹੋਣਾ, ਫੇਸ਼ੀਅਲ ਹੇਅਰਸ ਹੋਣਾ।
ਠੀਕ ਹੈ।
ਭੈਣਾਂ ਆਉਂਦੀਆਂ ਗੋਡਿਆਂ ਦੀ ਸਮੱਸਿਆ ਲੈ ਕੇ ਆਉਂਦੀਆਂ, ਤੁਹਾਨੂੰ ਪਤਾ ਆਪਾਂ ਗੋਡਿਆਂ ਦੇ ਸਪੈਸ਼ਲ ਆਪਾਂ ਕੰਮ ਕਰਦੇ ਹਾਂ, ਪਰ ਉਹ ਮੇਰੇ ਨਾਲ ਜਦੋਂ ਆ ਕੇ ਬੈਠਦੀਆਂ, ਭਾਜੀ ਮੇਰੀ ਬੇਟੀ ਨੂੰ ਆਹ ਸਮੱਸਿਆ ਹੈ, ਠੀਕ ਹੈ, ਉਹਨੂੰ ਪੀਰੀਅਡ ਟਾਈਮ 'ਤੇ ਨਹੀਂ ਆਉਂਦੇ, ਉਹਨੂੰ ਆਹ ਚੀਜ਼, ਉਹ ਚਿਹਰੇ 'ਤੇ ਵਾਲ ਆ ਗਏ, ਆਹ ਆ ਗਏ, ਇਹਦੇ ਲਈ ਕੀ ਸਮੱਸਿਆ ਤੁਹਾਡੇ ਕੋਲ ਹੈ?
ਠੀਕ ਹੈ। ਹੂੰ
ਇਹਦੇ ਲਈ ਫਿਰ ਅਸੀਂ ਸਾਡੀ ਜਿਹੜੀ ਸੁੱਖ ayurveda ਦੀ ਟੀਮ ਹੈ, ਉਹਨਾਂ ਨੇ ਫਿਰ ਅਸੀਂ ਬੈਠ ਕੇ ਇਹਦੇ ਬਾਰੇ ਕੋਈ ਵਿਚਾਰ ਕੀਤੀ ਹੈ, ਹਾਂ ਫਿਰ ਇਹ ਪਾਊਡਰ ਤਿਆਰ ਕੀਤਾ।
ਹੂੰ ਜੀ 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 ਜੀ।
ਇਹ ਜੈਲ ਹੈ, ਸਾਡੀ ਵਜਾਈਨਲ ਜੈਲ ਕਰੀਮ ਹੈ।
ਅੱਛਾ, ਠੀਕ ਹੈ,
ਇਹਨੂੰ ਆਪਾਂ ਪ੍ਰੋਪਰਲੀ ਥੋੜੀ ਅਮਾਉਂਟ 'ਚ ਲੈ ਕੇ ਤੇ ਇਹਨੂੰ ਅੰਦਰ ਅਪਲਾਈ ਕਰਨਾ ਹੈ ਵਜਾਈਨਲ ਏਰੀਆ 'ਚ।
ਠੀਕ ਹੈ, ਠੀਕ ਹੈ।
ਕੁਛ ਹੀ ਦਿਨਾਂ 'ਚ ਸਾਡਾ ਆਪਣਾ ਰਿਜ਼ਲਟ ਦਿਖਾਉਣਾ ਸ਼ੁਰੂ ਕਰ ਦਿੰਦੀ ਹੈ। ਅਸੀਂ ਆਪਣੇ ਬਹੁਤ ਸਾਰੇ ਪੇਸ਼ੈਂਟਸ ਨੂੰ ਦਿੱਤੀ ਵੀ ਹੈ, ਜਿਨ੍ਹਾਂ ਵੱਲੋਂ ਸਾਨੂੰ ਕੋਈ ਕੰਪਲੇਂਟ ਨਹੀਂ ਆਈ ਹੈ।
ਹਜ਼ਾਰਾਂ ਹੀ ਭੈਣਾਂ ਨੂੰ ਦੇ ਚੁੱਕੇ ਹਾਂ, ਠੀਕ ਹੈ, ਅਤੇ ਮੈਨੂੰ ਅੱਜ ਤੱਕ ਕਿਸੇ ਦੀ ਸ਼ਿਕਾਇਤ ਨਹੀਂ ਆਈ, ਸਾਰਿਆਂ ਨੇ ਮੈਨੂੰ thank you ਧੰਨਵਾਦ ਦੇ ਫੋਨ ਆਇਆ।
ਹੂੰ ਠੀਕ ਹੈ,
ਇਹ ਸਾਡੀ PCOD ਔਰ PCOS ਦੀ ਜਿਹੜੀ ਦਿੱਕਤ ਹੈ ਉਹਨੂੰ ਠੀਕ ਕਰੇਗਾ, ਹਾਰਮੋਨਸ ਨੂੰ। ਹਾਂ, ਜਿਵੇਂ UTI ਹੋ ਗਿਆ ਜਾਂ ਹੋਰ ਬਹੁਤ ਸਾਰੇ ਸਾਡੇ ਬਾਡੀ ਦੇ ਚੇਂਜਸ ਨੇ ਜਿਹਦੇ ਕਰਕੇ ਸਾਨੂੰ UTI ਦੀ ਬਹੁਤ ਸਾਰੀ ਦਿੱਕਤ ਆਉਂਦੀ ਹੈ, ਉਹਦੇ ਲਈ ਅਸੀਂ ਆਪਣੀ ਵਜਾਈਨਲ ਕਰੀਮ ਬਣਾਈ ਹੋਈ ਹੈ।
ਬੈਲੈਂਸਡ ਰੱਖੇਗਾ। ਠੀਕ ਹੈ। ਤੁਸੀਂ ਅਕਸਰ ਕਿਸੇ ਨਾ ਕਿਸੇ vaid, ਹਕੀਮ, ਡਾਕਟਰ ਦੀ ਵੀਡੀਓ ਦੇਖੀ ਹੋਣੀ ਹੈ ਤੇ ਉਹ ਵੀਡੀਓ ਦੇ ਵਿੱਚ ਦੱਸਦੇ ਨੇ ਕਿ ਤੁਹਾਡੇ ਹਾਰਮੋਨਸ ਨੇ ਜਿਹੜੇ ਉਹ ਇੰਬੈਲੈਂਸ ਹੋ ਗਏ, ਤਾਂ ਅਜਿਹੇ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆ ਸਕਦੀਆਂ ਨੇ। ਹਾਰਮੋਨਸ ਕੀ ਹੁੰਦੇ ਨੇ, ਕੀ ਸ਼ੈ ਹੈ, ਕਿਵੇਂ ਠੀਕ ਕੀਤਾ ਜਾ ਸਕਦਾ ਹੈ ਔਰ ਇਸ ਦੇ ਇੰਬੈਲੈਂਸ ਹੋਣ ਨਾਲ, ਯਾਨੀ ਕਿ ਹਾਰਮੋਨਸ ਅਸੰਤੁਲਿਤ ਹੋਣ ਨਾਲ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਬੰਦਿਆਂ ਨੂੰ ਹੋ ਜਾਂਦੀਆਂ ਨੇ, ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਫੀਮੇਲਸ ਦੇ ਵਿੱਚ ਆ ਜਾਂਦੀਆਂ ਨੇ। ਇਹੀ ਗੱਲਬਾਤ ਲੈ ਕੇ ਅੱਜ ਅਸੀਂ ਪਹੁੰਚੇ ਇੱਕ ਵਾਰ ਮੁੜ ਤੋਂ ਸੁੱਖ ayurveda ਮੋਹਾਲੀ, ਜਿੱਥੇ ਸਾਡੇ ਨਾਲ ਨੇ ਡਾਕਟਰ ਜਸਪ੍ਰੀਤ ਕੌਰ ਜੀ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਕੀ ਦਿੱਕਤ, ਕੀ ਪਰੇਸ਼ਾਨੀ ਹੈ ਜਿਹੜੀ ਉਹ ਆ ਜਾਂਦੀ ਹੈ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਸਪ੍ਰੀਤ।
ਅੱਛਾ ਡਾਕਟਰ ਸਾਹਿਬਾ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਹਾਰਮੋਨਸ ਦੀ ਗੱਲ ਅੱਜ ਕੱਲ੍ਹ ਬਹੁਤ ਜ਼ਿਆਦਾ ਡਾਕਟਰ ਕਰਦੇ ਨੇ, vaid ਹਕੀਮ ਕਰਦੇ ਨੇ, ਇਹ ਸ਼ੈ ਕੀ ਹੈ, ਹਾਰਮੋਨਸ ਹੁੰਦੇ ਕੀ ਨੇ, ਸਾਨੂੰ ਦੇਸੀ ਭਾਸ਼ਾ 'ਚ ਸਮਝਾ ਦਿਓ।
ਜੀ। ਹਾਰਮੋਨਸ ਆਪਣੀ ਬਾਡੀ ਨੂੰ ਬੈਲੈਂਸ ਕਰਦੇ ਨੇ, ਜਿਵੇਂ ਕਿ ਆਪਣੇ ਈਸਟ੍ਰੋਜਨ, ਪ੍ਰੋਜੈਸਟਰੋਨ ਹੋ ਗਏ, ਜਿਹੜੇ ਕਿ ਦੋ ਫੀਮੇਲਸ ਹਾਰਮੋਨਸ ਨੇ, ਤੇ ਟੈਸਟੋਸਟੇਰੋਨ ਹੈ ਜਿਹੜਾ ਕਿ ਮੇਲ ਹਾਰਮੋਨ ਹੈ। ਜਿਵੇਂ ਕਿ ਹੁਣ ਆਪਾਂ ਦੇਸੀ ਭਾਸ਼ਾ 'ਚ ਕਹਿ ਲਈਏ ਕਿ ਲੱਡੂ ਦੀ ਬਜਾਏ ਆਪਾਂ ਚਨਿਆਂ ਦੀ ਦਾਲ ਦੇ ਦਿੱਤੀ ਜਾਂ ਕੁਛ ਹੋਰ ਮਿਕਸ ਕਰਤਾ, ਇਵੇਂ ਦੇ। ਜਦੋਂ ਇਹ ਉੱਪਰ ਥੱਲੇ ਇੰਬੈਲੈਂਸ ਹੁੰਦੇ ਨੇ ਤਾਂ ਸਾਡੀ ਬਾਡੀ 'ਤੇ ਕਾਫੀ ਸਾਈਡ ਇਫੈਕਟਸ ਕ੍ਰੀਏਟ ਕਰਦੇ ਨੇ।
ਠੀਕ ਹੈ, ਮਤਲਬ ਤੁਸੀਂ ਕਹਿਣ ਦਾ ਮਤਲਬ ਇਹ ਹੈ ਵੀ ਇਹ ਕਿਸੇ ਸਾਡੇ ਸਰੀਰ ਦਾ, ਮੇਲ ਦਾ, ਫੀਮੇਲ ਦਾ ਬੇਸ ਹੁੰਦਾ ਹੈ। ਜਿਵੇਂ ਕਿ ਤੁਸੀਂ ਲੱਡੂਆਂ ਦੀ ਉਦਾਹਰਨ ਦਿੱਤੀ ਹੈ, ਤੁਸੀਂ ਕਿਹਾ ਵੀ ਅਸੀਂ ਲੱਡੂ ਬੂੰਦੀ ਦੇ ਖਵਾਉਣੇ ਨੇ, ਬੇਸਣ ਦੇ ਖਵਾਉਣੇ ਨੇ, ਤੇ ਅਸੀਂ ਦੂਸਰੇ ਦਾਲ ਦੇ ਲੱਡੂ ਖਵਾ ਦਈਏ ਤੇ ਬੜਾ ਫਰਕ ਹੈ। ਮਤਲਬ ਬੇਸ ਹਾਰਮੋਨਸ ਦਾ ਹੈ। ਕੰਮ ਕੀ ਹੁੰਦਾ ਜੀ ਬੇਸਿਕਲੀ ਹਾਰਮੋਨਸ ਦਾ?
ਇਹ ਹਾਰਮੋਨ ਸਾਡੀ ਬਾਡੀ ਨੂੰ ਬੈਲੈਂਸ ਬਣਾ ਕੇ ਰੱਖਦੇ ਨੇ, ਜਿਵੇਂ ਕਿ ਸਾਡੇ ਸਟ੍ਰੈਸ ਲੈਵਲ ਹੋ ਗਿਆ, ਹਾਰਮੋਨਸ ਹੋ ਗਏ ਜਿਹੜੇ ਕਿ ਫਰਟੀਲਿਟੀ ਵਾਸਤੇ ਜ਼ਰੂਰੀ ਨੇ, ਸਾਡੇ health ਵਾਸਤੇ ਜੋ ਕਿ ਜ਼ਰੂਰੀ ਨੇ, ਸਭ ਤੋਂ ਇੰਪੋਰਟੈਂਟ ਕਹਿ ਲਓ।
ਜਿਵੇਂ ਕਿ? ਜੀ, ਸਭ ਤੋਂ ਇੰਪੋਰਟੈਂਟ ਦੀ ਗੱਲ ਤੁਸੀਂ ਕੀਤੀ, ਸਭ ਤੋਂ ਇੰਪੋਰਟੈਂਟ ਜਿਹੜਾ ਹਾਰਮੋਨਸ ਆ ਉਹ ਕਿਹੜਾ ਹੈ? ਔਰਤਾਂ ਦੀ ਜੇਕਰ ਅਸੀਂ ਗੱਲ ਕਰੀਏ, ਸਾਡੇ ਨਾਲ MD ਸੁੱਖ ayurveda ਰਾਜਵਿੰਦਰ ਸਿੰਘ ਗਿੱਲ ਸਾਹਿਬ ਵੀ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਕੋਲੋਂ ਵੀ। ਫੀਮੇਲਸ ਦੇ ਵਿੱਚ ਕਿਹੜੇ ਹਾਰਮੋਨਸ ਤੋਂ ਬਗੈਰ ਔਰਤ ਔਰਤ ਹੀ ਨਹੀਂ ਰਹਿੰਦੀ?
ਐਸਟ੍ਰੋਜਨ, ਪ੍ਰੋਜੈਸਟਰੋਨ ਜਦੋਂ ਸਾਡੇ ਇੰਬੈਲੈਂਸ ਹੋ ਜਾਂਦੇ ਨੇ, ਇਹ ਬੈਲੈਂਸ ਹੁੰਦੇ ਨੇ ਸਾਡੀ ਲਾਈਫ ਸਟਾਈਲ ਜਾਂ ਡਾਈਟ ਹੈ ਜੋ ਸਾਡੀ ਚੇਂਜ ਹੋ ਜਾਂਦੀ ਹੈ। ਜਿਵੇਂ ਕਿ ਅੱਜ ਕੱਲ੍ਹ ਹਰ ਘਰ 'ਚ ਮੈਗੀ, ਨੂਡਲਸ ਹੋ ਗਈ, ਸੋਫਟ ਡਰਿੰਕਸ ਹੋ ਗਈ, ਇਹ ਬਾਹਰਲੇ ਫਾਸਟ ਫੂਡ ਤੋਂ ਜੋ ਸਾਡੇ ਸਾਈਡ ਇਫੈਕਟਸ ਮਿਲਦੇ ਨੇ, ਉਹਦੇ ਕਰਕੇ ਸਾਡੀ ਬਾਡੀ ਦੇ ਜਿਹੜੇ ਇੰਬੈਲੈਂਸ ਹਾਰਮੋਨਸ ਨੇ ਨਾ, ਉਹ ਸਾਡੀ ਬਾਡੀ 'ਤੇ ਕਾਫੀ ਜ਼ਿਆਦਾ ਮਤਲਬ ਗਲਤ ਪ੍ਰਭਾਵ ਪਾਉਂਦੇ ਨੇ, ਜਿਵੇਂ ਕਿ PCOD ਜਾਂ PCOS ਦੀ ਦਿੱਕਤ ਆਉਣਾ, ਇਰੈਗੂਲਰ ਪੀਰੀਅਡਸ ਹੋ ਜਾਣਾ, ਇਨਫਰਟੀਲਿਟੀ ਕਾਜ਼ ਕਰਦੇ ਨੇ, ਇਰੀਟੇਸ਼ਨ ਹੋ ਗਿਆ, ਸਟ੍ਰੈਸ ਹੋ ਗਿਆ, ਇਹ ਸਾਡੇ ਸਟ੍ਰੈਸ ਹਾਰਮੋਨਸ ਨੂੰ ਵੀ ਵਧਾਉਂਦੇ ਨੇ।
ਮਤਲਬ ਜਿਸ ਘਰ ਦੇ ਵਿੱਚ ਪਾਸਤਾ, ਨੂਡਲਸ ਔਰ ਫਾਸਟ ਫੂਡ ਦਾ ਇਸਤੇਮਾਲ ਜ਼ਿਆਦਾ ਹੁੰਦਾ ਹੈ, ਉਸ ਘਰ ਦੀਆਂ ਬੱਚੀਆਂ ਦੇ ਵਿੱਚ ਇਹ ਜਿਹੜੇ ਹਾਰਮੋਨਸ ਨੇ ਇੰਬੈਲੈਂਸ ਹੋ ਜਾਂਦੇ ਨੇ।
ਅੱਜ ਕੱਲ੍ਹ ਤੁਸੀਂ ਦੇਖੋਗੇ, ਕਿਤੇ ਵੀ ਬਾਹਰ ਵੀ ਜਾਓਗੇ, ਅੱਜ ਕੱਲ੍ਹ ਇਹ ਪ੍ਰੋਬਲਮ ਸਿਰਫ ਐਲਡਰਸ 'ਚ ਹੀ ਨਹੀਂ, ਈਵਨ ਕਿ ਯੰਗ ਗਰਲਸ 'ਚ ਵੀ ਬਹੁਤ ਦੇਖੀ ਜਾ ਰਹੀ ਹੈ। Weight gain ਹੋਣਾ, ਫੇਸ਼ੀਅਲ ਹੇਅਰਸ ਹੋਣਾ, ਬਾਡੀ ਦਾ weight gain ਹੋਣ ਕਰਕੇ ਵੀ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ, ਜਿਵੇਂ ਕਿ ਡਾਇਬਟੀਜ਼ ਹੋ ਗਿਆ, ਥਾਇਰਾਇਡ ਹੋ ਗਿਆ, ਸਾਨੂੰ ਹੋਰ ਨਾਲ
ਨਹੀਂ, ਜਿਹੜੇ ਡਾਇਬੀਟੀਜ਼, ਮਾਫ ਕਰਨਾ ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ, ਡਾਇਬੀਟੀਜ਼ ਯਾਨੀ ਕਿ ਜਿਵੇਂ ਆਪਾਂ ਸ਼ੂਗਰ ਕਹਿ ਦਿੰਦੇ ਆ ਜਾਂ ਥਾਇਰਾਇਡ ਕਹਿ ਦਿੰਦੇ ਆ, ਉਹ ਵੀ ਹਾਰਮੋਨਸ ਇੰਬੈਲੈਂਸ ਹੋਣ ਕਰਕੇ ਪ੍ਰੋਬਲਮ ਹੁੰਦੀ ਹੈ ਜੀ?
ਬਿਲਕੁਲ, ਸਾਡਾ ਲਾਈਫ ਸਟਾਈਲ ਚੇਂਜ ਹੋਣ ਕਰਕੇ ਇਹ ਸਾਰੀ ਚੀਜ਼ਾਂ ਸਾਡੀ ਹਾਰਮੋਨਸ ਨਾਲ ਰਿਲੇਟ ਹੁੰਦੀਆਂ ਨੇ, ਜੋ ਸਾਰੀਆਂ ਚੀਜ਼ਾਂ ਨੂੰ ਸਾਈਡ ਇਫੈਕਟਸ ਕਰਕੇ ਅੱਗੇ ਦੀ ਅੱਗੇ ਵਧਾਉਂਦੀਆਂ ਜਾਂਦੀਆਂ ਨੇ, ਜਿਵੇਂ ਥਾਇਰਾਇਡਸ ਹੋ ਗਿਆ, ਡਾਇਬਟੀਜ਼ ਹੋ ਗਿਆ, ਇਹ ਇੰਟਰਕਨੈਕਟ ਆਪਸ 'ਚ ਹੁੰਦੇ ਨੇ।
ਜੀ, ਚਲੋ ਅਸੀਂ ਤੁਹਾਡੇ ਕੋਲੋਂ ਸਮਝਾਂਗੇ ਇਹਨੂੰ ਠੀਕ ਕਿਵੇਂ ਕੀ ਰੱਖਿਆ ਜਾ ਸਕਦਾ ਹੈ ਜਾਂ ਠੀਕ ਕਿਵੇਂ ਕੀਤਾ ਜਾ ਸਕਦਾ ਹੈ। ਸਾਡੇ ਨਾਲ ਸੁੱਖ ayurveda ਦੇ MD Rajwinder Singh Gill ਸਾਹਿਬ ਵੀ ਨੇ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਤੁਹਾਡਾ।
ਅੱਛਾ ਪ੍ਰਧਾਨ ਜੀ, ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਗੱਲ ਕੀਤੀ ਹੈਗੀ ਹੈ, ਜਸਪ੍ਰੀਤ ਕੌਰ ਜੀ ਨੇ ਗੱਲ ਕੀਤੀ ਹੈਗੀ ਹੈ ਕਿ ਟੈਸਟੋਸਟੇਰੋਨ, ਪ੍ਰੋਜੈਸਟਰੋਨ ਜਿਹੜੀਆਂ ਇਹ ਹਾਰਮੋਨਸ ਹੈਗੇ ਨੇ, ਬੜੇ ਜ਼ਿਆਦਾ ਇਫੈਕਟ ਕਰਦੇ ਨੇ ਔਰਤਾਂ ਦੇ ਨੂੰ। ਜੇਕਰ ਮਰਦਾਂ ਦੀ ਗੱਲ ਕਰੀ ਜਾਵੇ ਜਾਂ ਫਿਰ ਅਸੀਂ ਗੱਲ ਭੈਣਾਂ ਦੀ ਕਰ ਲਈਏ ਤਾਂ ਕਿਹੜੀ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਲੈ ਕੇ ਤੁਹਾਡੇ ਕੋਲ ਇੱਥੇ ਜਿਹੜੀਆਂ ਸਾਡੀਆਂ ਭੈਣਾਂ ਨੂੰ ਆਉਂਦੀਆਂ ਨੇ?
ਹਾਂ ਫਰੂਕੀ ਸਾਹਿਬ, ਵਧੀਆ ਤੁਸੀਂ ਸਵਾਲ ਕੀਤਾ। ਮੇਰੇ ਕੋਲੇ ਜਿੰਨੇ ਵੀ ਭੈਣਾਂ ਆਉਂਦੀਆਂ, ਗੋਡਿਆਂ ਦੀ ਸਮੱਸਿਆ ਲੈ ਕੇ ਆਉਂਦੇ। ਤੁਹਾਨੂੰ ਪਤਾ ਆਪਾਂ ਗੋਡਿਆਂ ਦੇ ਸਪੈਸ਼ਲ ਆਪਾਂ ਕੰਮ ਕਰਦੇ ਹਾਂ।
ਠੀਕ ਹੈ।
ਪਰ ਉਹ ਮੇਰੇ ਨਾਲ ਜਦੋਂ ਆ ਕੇ ਬੈਠਦੀਆਂ, ਭਾਜੀ ਮੇਰੀ ਬੇਟੀ ਨੂੰ ਆਹ ਸਮੱਸਿਆ ਹੈ, ਠੀਕ ਹੈ, ਉਹਨੂੰ ਪੀਰੀਅਡ ਟਾਈਮ 'ਤੇ ਨਹੀਂ ਆਉਂਦੇ, ਉਹਨੂੰ ਆਹ ਚੀਜ਼ ਉਹ ਚਿਹਰੇ 'ਤੇ ਵਾਲ ਆ ਗਏ, ਆਹ ਆ ਗਏ।
ਹੂੰ
ਇਹੋ ਜਿਹੇ ਮੇਰੇ ਕੋਲ ਬੜੇ ਭੈਣਾਂ ਮਸਲੇ ਹੱਲ ਆ ਕੇ ਦੱਸਦੀਆਂ ਮੈਨੂੰ ਵੀ ਆਹ ਪ੍ਰੋਬਲਮ ਆ ਗਈ।
ਠੀਕ ਹੈ।
ਕਈ ਮੇਰੇ ਕੋਲ ਭਰਾ ਆਉਂਦੇ ਆ, ਉਹ ਆਪਣੇ ਮੈਡਮ ਨੂੰ ਦੱਸਦੇ, ਮੇਰੀ ਮੈਡਮ ਨੂੰ PCOD ਦੀ ਪ੍ਰੋਬਲਮ ਹੈ, ਮਹੀਨਾ ਟਾਈਮ 'ਤੇ ਨਹੀਂ ਆਉਂਦਾ ਜਾਂ ਕਈ ਕਈ ਦਿਨ ਰਹਿੰਦਾ, ਜਾਂ ਫਿਰ ਹਟਦਾ ਹੀ ਨਹੀਂ।
ਹੂੰ
ਇਹ ਮੇਰੇ ਕੋਲ ਤਾਂ ਇਹੋ ਜਿਹੇ ਸਵਾਲ ਹੈ ਕਿ 15-15 ਦਿਨ ਨਹੀਂ ਹਟਦਾ। ਇਹਦੇ ਲਈ ਕੀ ਸਮੱਸਿਆ ਤੁਹਾਡੇ ਕੋਲੇ ਹੈ?
ਹੂੰ
ਇਹਦੇ ਲਈ ਫਿਰ ਅਸੀਂ ਸਾਡੀ ਜਿਹੜੀ ਸੁੱਖ ayurveda ਦੀ ਟੀਮ ਹੈ, ਉਹਨਾਂ ਨੇ ਫਿਰ ਅਸੀਂ ਬੈਠ ਕੇ ਇਹਦੇ ਬਾਰੇ ਕੋਈ ਵਿਚਾਰ ਕੀਤੀ ਹੈ।
ਹੂੰ ਜੀ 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 ਜੀ, ਅਸੀਂ ਤੁਹਾਨੂੰ ਦਿਖਾਵਾਂਗੇ ਕਿਹੜਾ ਨੁਸਖਾ, ਕਿਹੜਾ ਫਾਰਮੂਲਾ।
ਹਾਂ, ਫਿਰ ਇਹ ਪਾਊਡਰ ਤਿਆਰ ਕੀਤਾ।
ਅੱਛਾ, ਇਹ ਦੱਸੋ ਵੀ ਅਗਰ ਕਿਸੇ ਭੈਣ ਦੇ ਵਿੱਚ ਹਾਰਮੋਨਸ ਇੰਬੈਲੈਂਸ ਹੋ ਜਾਣ ਤਾਂ ਸਰੀਰ ਹੈਗਾ, ਪਰਮਾਤਮਾ ਨੇ ਬੜਾ ਇੰਟੈਲੀਜੈਂਟ ਬਣਾਇਆ ਡਾਕਟਰ ਸਾਹਿਬ, ਤੇ ਕਿਹੜੇ ਸੰਕੇਤ ਹੈਗਾ ਉਹ ਦੇਗਾ? ਫੋਰ ਐਗਜ਼ਾਮਪਲ, ਅਗਰ ਕਿਸੇ ਫੀਮੇਲ ਦੇ ਵਿੱਚ ਉਹਨਾਂ ਦੇ ਹਾਰਮੋਨਸ, ਫੀਮੇਲ ਵਾਲੇ ਹਾਰਮੋਨਸ ਇੰਬੈਲੈਂਸ ਹੋ ਗਏ, ਕਿਹੜੀਆਂ ਸੰਕੇਤ ਹੈਗੇ ਨੇ ਜਿਹੜਾ ਸਰੀਰ ਛੱਡੇਗਾ?
ਸਭ ਤੋਂ ਪਹਿਲਾਂ ਤਾਂ ਜਿਹੜੇ ਪੀਰੀਅਡਸ ਨੇ ਉਹ ਇਰੈਗੂਲਰ ਹੋ ਜਾਂਦੇ ਨੇ।
ਇਰੈਗੂਲਰ ਮਤਲਬ?
ਇਰੈਗੂਲਰ ਮਤਲਬ ਕਿ ਜਿੱਦਾਂ ਜੋ ਡੇਟ ਹੈ, ਜੋ ਸਾਡੀ ਮੰਥਲੀ ਡੇਟ ਆਉਂਦੀ ਹੈ, ਉਹ ਤੋਂ ਜਾਂ ਤਾਂ ਆਉਂਦੇ ਹੀ ਨਹੀਂ ਹੈ, ਜਾਂ ਅੱਗੇ ਪਿੱਛੇ ਜ਼ਿਆਦਾ ਹੋ ਜਾਂਦੇ ਨੇ, ਜਾਂ ਬਿਲਕੁਲ ਹੀ ਨਹੀਂ ਆਉਂਦੇ, ਜਾਂ ਬਹੁਤ ਜ਼ਿਆਦਾ ਬਲੀਡਿੰਗ ਹੋਣ ਦੇ ਚਾਂਸਸ ਹੋ ਜਾਂਦੇ ਨੇ।
ਹਾਂ ਹਾਂ, ਜੀ ਠੀਕ ਹੈ।
ਅਤੇ ਦੂਜਾ ਫੇਸ਼ੀਅਲ ਹੇਅਰਸ ਹੋ ਗਏ, ਸਾਡਾ weight gain ਹੋ ਜਾਂਦਾ ਅਤੇ ਮਤਲਬ ਬਾਹਰ ਦੀ ਕ੍ਰੇਵਿੰਗਸ, ਮਤਲਬ ਜਿਹੜਾ ਆਪਣਾ ਫਾਸਟ ਫੂਡ ਹੈ, ਉਹਦੀ ਕ੍ਰੇਵਿੰਗਸ ਨੂੰ ਵੀ ਹੋਰ ਜ਼ਿਆਦਾ ਵਧਾਉਂਦੇ ਨੇ।
ਠੀਕ ਹੈ, ਠੀਕ ਹੈ। ਅੱਛਾ, ਮਤਲਬ ਜੇ ਸਾਡੇ 'ਚ ਹਾਰਮੋਨਸ ਇੰਬੈਲੈਂਸ ਹੋ ਗਏ ਤਾਂ ਸਾਡਾ ਬਾਹਰ ਖਾਣ ਦਾ ਵੀ ਮਨ ਕਰੂਗਾ। ਫਿਰ ਤਾਂ ਹਰੇਕ ਦਾ ਦਿਲ ਕਰਦਾ ਜੀ ਬਾਹਰੋਂ ਹੋਟਲ ਤੋਂ ਮੰਗਾ ਮੰਗਾ ਕੇ ਖਾਈ ਜਾਈਏ।
ਇਹ ਇਸ ਚੀਜ਼ ਦੀ ਕ੍ਰੇਵਿੰਗ ਨੂੰ ਹੋਰ ਵਧਾਉਂਦੇ ਨੇ। ਇਹੀ ਤਾਂ ਹੈ ਕਿ ਸਾਨੂੰ ਇਸ ਚੀਜ਼ ਦੀ ਕ੍ਰੇਵਿੰਗ ਨੂੰ ਰੋਕਣਾ ਚਾਹੀਦਾ ਹੈ।
ਓਕੇ, ਤੇ ਜੇਕਰ ਅਸੀਂ ਗੱਲ ਕਰ ਲਈਏ ਹਾਰਮੋਨਸ ਦੀ, ਫਿਰ ਠੀਕ ਕਿਵੇਂ ਰੱਖਿਆ ਜਾ ਸਕਦਾ? ਹੁਣ ਸਵਾਲ ਇਹ ਹੈ ਡਾਕਟਰ ਸਾਹਿਬਾ ਕਿ ਬੜੀ ਇੰਪੋਰਟੈਂਟ ਚੀਜ਼ਾਂ ਤੁਸੀਂ ਸਾਡੇ ਨਾਲ ਡਿਸਕਸ ਕੀਤੀ ਨੇ, ਠੀਕ ਕਿਵੇਂ ਰੱਖਿਆ ਜਾ ਸਕਦਾ ਹੈ?
ਇੱਕ ਤਾਂ ਆਪਣਾ ਲਾਈਫ ਸਟਾਈਲ ਔਰ ਆਪਣੀ ਡਾਈਟ।
ਲਾਈਫ ਸਟਾਈਲ ਦੇ ਵਿੱਚ ਕਿਹੜੀ ਗੱਲਾਂ ਨੂੰ ਮੇਜ਼ਰ ਕਰੋਗੇ ਤੁਸੀਂ?
ਸਾਡੀ ਇੱਕ ਤਾਂ ਡਾਈਟ ਹੋ ਗਈ, ਡਾਈਟ ਹੋ ਗਈ, ਹੁਣ ਮਾਰਨਿੰਗ ਵਾਕ ਹੋ ਗਿਆ।
ਠੀਕ ਹੈ।
ਔਰ ਡਾਈਟ 'ਚ ਇਹ ਕਿ ਜਿਵੇਂ ਜਿੰਨਾ ਅਸੀਂ ਘਰ ਦਾ ਖਾਣਾ ਮਤਲਬ ਖਾਵਾਂਗੇ ਜਾਂ ਸਾਡਾ ਜੋ ਇਹ ਹਾਰਮੋਨ ਇੰਬੈਲੈਂਸਡ ਵਾਲਾ, ਇਹਦੇ 'ਚ ਅਸੀਂ ਕਈ ਸਾਰੇ ਇੰਗਰੀਡੀਐਂਟਸ ਇੱਦਾਂ ਦੇ ਪਾਏ ਨੇ, ਕਈ ਹਾਰਮੋਨ ਬੈਲੈਂਸਡ ਡਾਈਟ।
ਕਿਹੜਾ, ਕੀ ਕਿਹਾ ਜੀ ਤੁਸੀਂ? ਅੱਛਾ, ਨੁਸਖਾ ਹੈ ਜੀ
ਹਾਂ, ਜਿਹੜਾ ਅਸੀਂ ਅਤਕ ਬਣਾਇਆ ਹੈਗਾ, ਪਾਊਡਰ ਫਾਰਮ 'ਚ ਬਣਾਇਆ ਹੈ।
ਇਹ। ਕੀ ਹੈ, ਕੀ ਦਿਖਾ ਦਿਓ ਸਾਨੂੰ।
ਓਕੇ, ਇਹ ਪਾਊਡਰ ਫਾਰਮ 'ਚ ਹੈ ਬਿਲਕੁਲ।
ਇਹ ਕਰੇਗਾ ਕੀ ਜੀ?
ਇਹ ਸਾਡੀ PCOD ਔਰ PCS ਦੀ ਜਿਹੜੀ ਦਿੱਕਤ ਹੈ ਉਹਨੂੰ ਠੀਕ ਕਰੇਗਾ, ਹਾਰਮੋਨਸ ਨੂੰ। ਹਾਂ,
ਬੈਲੈਂਸਡ ਰੱਖੇਗਾ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਅਹਿਮ ਚੀਜ਼ ਹੈ ਕਿ ਤੁਸੀਂ ਹਾਰਮੋਨਸ ਫਿਰ ਜਿਨ੍ਹਾਂ ਨੂੰ ਬਾਰ-ਬਾਰ ਕਿਸੇ ਨੂੰ ਅਸੀਂ ਕਹਿ ਲਈਏ ਕਿ ਯੂਰਨ ਪਾਸ ਕਰਨ ਦੀ ਬਾਰ-ਬਾਰ ਜ਼ਰੂਰਤ ਮਹਿਸੂਸ ਹੁੰਦੀ ਹੈ, ਪਿਸ਼ਾਬ ਕਰਦੇ ਵੇਲੇ ਜਲਨ ਫੀਲ ਹੁੰਦੀ ਹੈ, ਇਰੀਟੇਸ਼ਨ ਮਹਿਸੂਸ ਕਰਦੇ ਨੇ, ਫਿਰ ਉਹ ਕੀ ਉਹ ਵੀ ਹਾਰਮੋਨਸ ਕਰਕੇ ਹੋ ਜਾਂਦੇ, ਕੀ ਕਾਰਨ ਹੁੰਦਾ ਜੀ?
ਹੋ ਸਕਦਾ, ਬਟ ਇਹਦਾ ਇਹ ਵੀ ਕਾਰਨ ਹੈ ਕਿ ਅੱਜਕੱਲ ਯੂਟੀਆਈ ਬਹੁਤ ਕਾਮਨ ਹੋ ਗਿਆ, ਯੂਰਿਨ ਦੇ ਇਨਫੈਕਸ਼ਨਸ ਕਹਿ ਲਓ। ਅਸੀਂ ਆਪਣੀ ਪ੍ਰੋਪਰ ਹਾਈਜੀਨ ਮੇਨਟੇਨ ਨਹੀਂ ਰੱਖਦੇ, ਜਿਵੇਂ ਕਈ ਵਾਰ ਆਪਾਂ ਕਿਤੇ ਜਾਂਦੇ ਹਾਂ ਤਾਂ ਪਬਲਿਕ ਟਾਇਲਟ ਯੂਜ਼ ਕਰ ਲੈਂਦੇ ਹਾਂ, ਇਹਦਾ ਕਾਮਨ ਕਾਰਨ ਇਹ ਵੀ ਹੈਗਾ। ਤੇ ਜਿਵੇਂ ਯੂਟੀਆਈ ਹੋ ਗਿਆ ਜਾਂ ਹੋਰ ਬਹੁਤ ਸਾਰੇ ਸਾਡੇ ਬਾਡੀ ਦੇ ਚੇਂਜਸ ਨੇ ਜਿਹਦੇ ਕਰਕੇ ਸਾਨੂੰ ਯੂਟੀਆਈ ਦੀ ਬਹੁਤ ਸਾਰੀ ਦਿੱਕਤ ਆਉਂਦੀ ਹੈ, ਉਹਦੇ ਲਈ ਅਸੀਂ ਆਪਣੀ ਵਜਾਈਨਲ ਕਰੀਮ ਬਣਾਈ ਹੋਈ ਹੈ।
ਵਜਾਈਨਲ ਕਰੀਮ ਮਤਲਬ?
ਇਹ ਸਾਡੀ ਵਜਾਈਨਲ ਕਰੀਮ ਹੈ ਇਨਫੈਕਸ਼ਨ ਵਾਸਤੇ, ਜਿਵੇਂ ਲੁਕੋਰੀਆ ਹੋ ਗਿਆ ਜਾਂ ਵਾਈਟ ਡਿਸਚਾਰਜ ਹੋ ਗਿਆ ਜਾਂ ਵਜਾਈਨਲ ਈਚਿੰਗ ਹੋ ਗਈ ਜਾਂ ਆਫਟਰ ਪ੍ਰੈਗਨੈਂਸੀ ਜਾਂ ਆਫਟਰ ਡਿਲੀਵਰੀ ਕਹਿ ਲਓ ਤੁਸੀਂ ਕਿ ਸਾਡੀ ਜਿਹੜੀ ਬਾਡੀ ਦੇ ਮਸਲਸ ਨੇ ਉਹ ਕਾਫੀ ਲੂਜ਼ ਹੋ ਜਾਂਦੇ ਨੇ, ਤਾਂ ਉਹਦੇ ਲਈ ਵੀ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ।
ਨਹੀਂ, ਇਹ ਇਸਤੇਮਾਲ ਕਿਵੇਂ ਕਰਨਾ ਹੈ ਇਸ ਜੈਲ ਦਾ? ਕਿੱਥੇ ਜੀ ਜੈਲ, ਕਿਹੜੀ ਜੈਲ ਦੀ ਗੱਲ ਕਰਦੇ ਹੋ ਤੁਸੀਂ?
ਇਹ ਜੈਲ ਹੈ ਸਾਡੀ, ਵਜਾਈਨਲ ਜੈਲ ਕਰੀਮ ਹੈ।
ਠੀਕ ਹੈ।
ਇਹਨੂੰ ਆਪਾਂ ਪ੍ਰੋਪਰਲੀ ਥੋੜੀ ਅਮਾਉਂਟ 'ਚ ਲੈ ਕੇ ਤੇ ਇਹਨੂੰ ਅੰਦਰ ਅਪਲਾਈ ਕਰਨਾ ਹੈ ਵਜਾਈਨਲ ਏਰੀਆ 'ਚ।
ਠੀਕ ਹੈ, ਤੇ ਕਿੰਨੇ ਦਿਨਾਂ ਦੇ ਵਿੱਚ ਇਹ ਦਿੱਕਤ ਪਰੇਸ਼ਾਨੀ ਜਿਹੜੀ ਤੁਸੀਂ ਗਿਣਵਾਈਆਂ ਨੇ ਇਹ ਸੈੱਟ ਕਰ ਸਕਦੀਆਂ ਨੇ ਜਾਂ ਰਾਹਤ ਮਿਲਣੀ ਸ਼ੁਰੂ ਹੋ ਜਾਂਦੀ ਹੈ? ਪ੍ਰਧਾਨ ਜੀ ਤਾਂ ਕਹਿ ਰਹੇ ਸੀ ਕਿ ਇਹ ਜਦੋਂ ਤੁਸੀਂ ਲਗਾਈ ਉਸੇ ਵੇਲੇ ਤੁਹਾਨੂੰ ਰਾਹਤ ਮਿਲਣੀ ਸ਼ੁਰੂ ਹੋ ਜਾਂਦੀ ਹੈ।
ਇਹ ਕੁਛ ਹੀ ਦਿਨਾਂ 'ਚ ਸਾਡਾ ਆਪਣਾ ਰਿਜ਼ਲਟ ਦਿਖਾਣਾ ਸ਼ੁਰੂ ਕਰ ਦਿੰਦੀ ਹੈ। ਅਸੀਂ ਆਪਣੇ ਬਹੁਤ ਸਾਰੇ ਪੇਸ਼ੈਂਟਸ ਨੂੰ ਦਿੱਤੀ ਵੀ ਹੈ ਜਿਨ੍ਹਾਂ ਵੱਲੋਂ ਸਾਨੂੰ ਕੋਈ ਕੰਪਲੇਂਟ ਨਹੀਂ ਆਈ ਹੈ।
ਠੀਕ ਹੈ। ਅੱਛਾ ਜੀ, ਸਾਡੀਆਂ ਭੈਣਾਂ ਹੈਗੀਆਂ ਨੇ, ਇਸ ਤਰ੍ਹਾਂ ਦੀ ਗੱਲਬਾਤ ਕਰਨ ਤੋਂ ਕਈ ਵਾਰ ਡਾਕਟਰ ਸਾਹਿਬ ਆਪਣੇ ਪਰਿਵਾਰ 'ਚ ਵੀ ਝਿਜਕ ਜਾਂਦੀਆਂ ਨੇ, ਆਪਣੇ ਘਰ ਦੇ ਨਾਲ ਵੀ ਝਿਜਕ ਜਾਂਦੀਆਂ ਨੇ, ਤੇ ਅਗਰ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਹੈ ਕਈ ਵਾਰ ਉਹ ਮਤਲਬ ਸੋਕੇ ਦਾ ਵੀ ਸ਼ਿਕਾਰ ਹੋ ਜਾਂਦੀਆਂ ਨੇ, ਜਿਹੜੀ ਗੱਲ ਤੁਸੀਂ ਵਾਈਟ ਡਿਸਚਾਰਜ ਦੀ ਗੱਲ ਕੀਤੀ ਹੈ, ਤੇ ਜਿੰਨੀ ਮਰਜ਼ੀ ਵਧੀ ਹੋਈ ਪ੍ਰੋਬਲਮ ਹੋਵੇ ਤੇ ਇਹ ਸੈੱਟ ਕਰ ਦੇਗੀ ਵਜਾਈਨਲ ਜੈਲ?
ਬਿਲਕੁਲ ਜੀ, ਬਿਲਕੁਲ ਕਰੇਗੀ। ਸਾਡੇ ਬਹੁਤ ਸਾਰੇ ਪੇਸ਼ੈਂਟਸ ਇਦਾਂ ਦੇ ਹੈਗੇ ਵੀ ਨੇ, ਜੇ ਸਾਨੂੰ ਮੌਕਾ ਮਿਲੇ ਤਾਂ ਅਸੀਂ ਉਹਨਾਂ ਦੀ ਵੀਡੀਓਜ਼ ਜ਼ਰੂਰ ਸ਼ੇਅਰ ਕਰਾਂਗੇ ਆਪਣੀ ਐਪ ਤੇ, ਹਾਂ, ਤਾਂ ਕਿ ਅਸੀਂ ਆਪਣੇ ਰਿਜ਼ਲਟਸ ਦਿਖਾ ਸਕੀਏ।
ਜਿਨ੍ਹਾਂ ਨੂੰ ਆਰਾਮ ਆਇਆ। ਅੱਛਾ, ਤੇ ਜਿਹੜੀ ਤੁਸੀਂ ਹਾਰਮੋਨਸ ਦੀ ਗੱਲ ਕਰ ਰਹੇ ਸੀ, ਤੁਸੀਂ ਨੁਸਖਾ ਫਾਰਮੂਲਾ ਪਾਊਡਰ ਹੈਗਾ ਜਿਹੜਾ ਬਣਾਇਆ ਹੋਇਆ, ਇਹਦਾ ਇਨਟੇਕ ਕਿਵੇਂ ਕਰਨਾ ਸੀ, ਕਿਵੇਂ ਇਹ?
ਪਾਊਡਰ ਫਾਰਮ 'ਚ ਹੈ, 2 ਸਕੂਪਸ, ਜਿਵੇਂ 2 ਚਮਚ ਤੁਸੀਂ ਲੈ ਸਕਦੇ ਹੋ ਵਿਦ ਵਾਟਰ, ਵਿਦ ਜੂਸ ਜਾਂ ਸਮੂਦੀ, ਅੱਜਕੱਲ੍ਹ ਲੋਕ ਬਹੁਤ ਲੈਂਦੇ ਨੇ ਉਹਦੇ ਨਾਲ।
ਠੀਕ ਹੈ ਜੀ। ਚਲੋ ਅਸੀਂ ਹੋਰ ਵੀ ਬਹੁਤ ਸਾਰੀ ਗੱਲਾਂ ਹੈਗੀਆਂ ਨੇ, ਦੋ ਚਾਰ ਮੇਰੇ ਕੋਲ ਸਵਾਲ ਨੇ ਜਿਹੜੇ ਜਸਪ੍ਰੀਤ ਨਾਲ ਅਸੀਂ ਕਰਾਂਗੇ, ਮੈਡਮ ਨਾਲ। ਅੱਛਾ ਪ੍ਰਧਾਨ ਜੀ, ਹੁਣ ਸਵਾਲ ਤੁਹਾਡੇ ਤੋਂ ਆਉਂਦਾ ਵੀ ਹੁਣ ਮੈਨੂੰ ਸਮਝ ਆ ਗਈ ਕਿ ਤੁਸੀਂ ਦੱਸ ਰਹੇ ਸੀ ਜਿਹੜੀ ਗੱਲ ਕਿ ਸਾਡੇ ਕੋਲ ਆ ਕੇ ਕੋਈ ਹਸਬੰਡ ਸ਼ਿਕਾਇਤ ਕਰਦਾ ਹੈ, ਕੋਈ ਮਦਰ ਸ਼ਿਕਾਇਤ ਕਰਦੀ ਹੈ, ਕੋਈ ਫਾਦਰ ਅਸੀਂ ਕਹਿ ਲਈਏ ਕਿ ਬੱਚੀਆਂ ਆ ਕੇ ਖੁਦ ਸ਼ਿਕਾਇਤ ਕਰਦੀਆਂ ਨੇ ਕਿ ਸਰ ਇਹ ਪ੍ਰੋਬਲਮ ਹੈ, ਮਾਂ ਨਾਲ ਆਉਂਦੀਆਂ ਨੇ, ਦਾਦੀ ਨਾਲ ਆਉਂਦੀਆਂ ਨੇ ਗੋਡੇ ਠੀਕ ਕਰਵਾਉਣ, ਤੇ ਫਿਰ ਕਰੇਗੀ ਕੀ ਇਹ ਵਜਾਈਨਲ ਜੈਲ ਦੀ ਗੱਲ ਕੀਤੀ ਹੈਗੀ ਹੈ ਜਸਪ੍ਰੀਤ ਨੇ, ਡਾਕਟਰ ਸਾਹਿਬਾ ਨੇ, ਤੇ ਕਰੇਗੀ ਕੀ, ਕਿਵੇਂ ਅਮਲ ਚ ਲੈ ਕੇ ਆਏਗੀ, ਹੈ ਕੀ ਚੀਜ਼ ਇਹ?
ਇਹ ਜਿਹੜੀ ਵਜਾਈਨਲ ਜੈਲ ਹੈ ਫਰੂਕੀ ਸਾਹਿਬ, ਇਹ ਮੈਂ ਮਤਲਬ ਹਜ਼ਾਰਾਂ ਹੀ ਭੈਣਾਂ ਨੂੰ ਦੇ ਚੁੱਕਿਆ, ਠੀਕ ਹੈ, ਤੇ ਮੈਨੂੰ ਅੱਜ ਤੱਕ ਕਿਸੇ ਦੀ ਸ਼ਿਕਾਇਤ ਨਹੀਂ ਆਈ। ਸਾਰਿਆਂ ਨੇ ਮੈਨੂੰ thank you, ਧੰਨਵਾਦ ਦੇ ਫੋਨ ਆਇਆ। ਕਿਉਂ ਮੈਨੂੰ ਪਤਾ ਹੈ ਇਹ ਜਿਹੜੀਆਂ ਭੈਣਾਂ ਨੂੰ ਲਕੋਰੀਆ, ਪੰਜਾਬੀ ਜਿਵੇਂ ਦੱਸਾਂ ਲਕੋਰੀਆ ਹੋਇਆ, ਵਾਈਟ ਡਿਸਚਾਰਜ ਹੋਇਆ, ਲੂਜ਼ਨੈਸ ਹੋਇਆ, ਠੀਕ ਹੈ, ਤੇ ਹੋਰ ਅੱਜ ਕੱਲ੍ਹ ਟੋਇਲਟ ਦੇ ਵਿੱਚ ਬੈਠਣ ਨਾਲ ਇਨਫੈਕਸ਼ਨ ਹੋ ਜਾਂਦੀ ਹੈ ਬਹੁਤ ਬੱਚਿਆਂ ਨੂੰ, ਭੈਣਾਂ ਨੂੰ।
ਠੀਕ ਹੈ।
ਅੱਜ ਕੱਲ੍ਹ ਜਿੰਨੀਆਂ ਵੀ ਭੈਣਾਂ ਨੂੰ ਇਨਫੈਕਸ਼ਨ ਹੁੰਦੀ ਹੈ, ਉਹ ਟੋਇਲਟ ਤੋਂ ਹੀ ਹੁੰਦੀ ਹੈ।
ਠੀਕ ਹੈ। ਠੀਕ ਹੈ।
ਟੋਇਲਟਾਂ ਕਾਮਨ ਹੋਣ ਲੱਗੇ ਬੱਸ ਸਟੈਂਡਾਂ 'ਤੇ ਹੋਰ ਮਤਲਬ, ਅਤੇ ਉਸ ਜਗ੍ਹਾ 'ਤੇ ਜ਼ਿਆਦਾ ਇਨਫੈਕਸ਼ਨ ਦੇ ਚਾਂਸ ਜ਼ਿਆਦਾ ਨੇ।
ਠੀਕ ਹੈ।
ਠੀਕ ਹੈ, ਉਹ ਭੈਣਾਂ ਨੂੰ ਫਿਰ ਇਸ ਕਰਕੇ ਇਹ ਜਿਹੜੀ ਜੈਲ ਅਸੀਂ ਤਿਆਰ ਕੀਤੀ ਹੈ, ਵਜੈਨਲ ਜੈਲ ਇਹਦਾ ਨਾਂ ਹੈ।
ਠੀਕ ਹੈ।
ਇਹ ਮੈਂ ਦੇਸਾਂ ਵਿਦੇਸਾਂ ਵਿੱਚ ਭੇਜ ਕੇ ਵੀ ਦੇਖ ਲਿਆ, ਮੈਨੂੰ ਰਿਜ਼ਲਟ ਓਕੇ ਆਇਆ। ਮੇਰੇ ਕੋਲ ਕਈ ਇਹੋ ਜਿਹੇ ਡਾਕਟਰ ਹੈ, ਜਿਹੜੀਆਂ ਖਾਸ ਡਾਕਟਰ ਮੈਡਮਾਂ ਨੇਗੀਆਂ, ਜਿਹੜੀਆਂ ਗਾਇਨੀ ਡਾਕਟਰ, ਉਹਨਾਂ ਨੇ ਵੀ ਇਹ ਯੂਜ ਕਰਕੇ ਮੈਨੂੰ thank you ਕਿਹਾ ਵੀ ਭਾਜੀ ਤੁਹਾਡਾ ਜਿਹੜਾ ਵਾਕਈ ਹੀ ਜ਼ਬਰਦਸਤ ਹੈ, ਅਤੇ ਇਹਦੇ ਲਈ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ।
ਗਾਇਨੀ। ਠੀਕ ਹੈ।
ਫਿਰ ਉਹ ਤੋਂ ਬਾਅਦ ਅਸੀਂ ਸੋਚਿਆ ਯਾਰ ਅੱਜ ਇਹ ਕਿਉਂ ਨਾ ਇਹਨੂੰ ਪਬਲਿਕ ਦੇ ਵਿੱਚ ਲਿਆਂਦਾ ਜਾਵੇ, ਅਤੇ ਸਾਡੀ ਟੀਮ ਨੇ ਸੋਚਿਆ ਵੀ ਆਪਾਂ ਕੋਈ ਚੀਜ਼ ਵਧੀਆ ਚੀਜ਼ ਬਣਾਈਏ।
ਠੀਕ ਹੈ।
ਫਿਰ ਡਾਕਟਰ ਸਾਹਿਬ ਨਾਲ ਵਿਚਾਰ ਕੀਤੀ, ਡਾਕਟਰ ਸਾਹਿਬ ਕਹਿੰਦੇ ਵੀ ਹਾਂ ਠੀਕ ਆ, ਆਪਾਂ ਇਹ ਜ਼ਰੂਰ ਮਾਰਕੀਟ 'ਚ ਮੈਂ ਨਾਲ ਬੈਠਦੀ ਹਾਂ, ਆਪਾਂ ਇਹਦੇ ਬਾਰੇ ਜ਼ਰੂਰ ਡਿਸਕਸ ਕਰਦੇ ਹਾਂ, ਆਪਾਂ ਤਾਂ ਤੁਹਾਨੂੰ ਬੁਲਾਇਆ ਸੀਗਾ।
ਠੀਕ ਹੈ ਜੀ। ਅੱਛਾ, ਹਾਰਮੋਨਸ ਜਿਹੜਾ ਬੈਲੈਂਸ ਦਾ ਤੁਸੀਂ ਇਹ ਕਨਸੈਪਟ ਲੈ ਕੇ ਆਏ ਹੋ, ਇਹ ਪਾਊਡਰ ਲੈ ਕੇ ਆਏ ਹੋ, ਇਹ ਹਾਰਮੋਨ ਕਿਵੇਂ ਬੈਲੈਂਸ ਕਰੇਗਾ, ਸਾਨੂੰ ਇਹ ਸਮਝਾਓ।
ਹਾਂ
ਡਾਕਟਰ ਸਾਹਿਬ ਨੇ ਤਾਂ ਸਾਨੂੰ ਬੜਾ ਟੈਕਨੀਕਲੀ ਸਮਝਾਇਆ।
ਹਾਂ, ਇਹਦਾ ਤੇ 2 ਚਮਚੇ ਡੇਲੀ ਲੈਣੇ ਆ।
ਠੀਕ ਹੈ।
ਹਾਂ, ਕੋਈ ਵੀ ਬੱਚੀ ਹੈ, ਸਾਡੀ ਭੈਣ ਹੈ, ਅਤੇ ਉਹ 2 ਚਮਚੇ ਨੂੰ ਲੈਣ ਲੱਗ ਜੇ, ਜਿਹੜਾ ਇਹਦੇ ਹਾਰਮੋਨਸ ਬੈਲੈਂਸ ਜਦੋਂ ਹੋਊਗਾ, ਜਿਹੜਾ ਇੱਕ ਤਾਂ ਉਹਨਾਂ ਦਾ ਮਹੀਨਾ ਜਿਹੜਾ ਉਹ ਪ੍ਰੋਪਰ ਆਉਣ ਲੱਗ ਜਾਏਗਾ।
ਠੀਕ ਹੈ।
ਠੀਕ ਹੈ, ਉਸ ਤੋਂ ਬਾਅਦ ਉਹਨਾਂ ਦਾ ਸੁਭਾਅ ਹੈ ਜਿਹੜਾ ਉਹ ਚਿੜਚਿੜਾਪਣ ਹੋਇਆ ਹੁੰਦਾ, ਚਿੜਚਿੜਾਪਣ ਠੀਕ ਹੋ ਜਾਏਗਾ।
ਠੀਕ ਹੈ।
ਉਸ ਤੋਂ
ਮਤਲਬ ਕਰੰਟ ਮਾਰਦੀ ਨੇ ਜਿਹੜੀਆਂ।
ਹਾਂ, ਕਰੰਟ ਮਾਰਦੀ ਨੇ, ਘਰੇ ਲੜਾਈ ਕਲੇਸ਼ ਹੁੰਦਾ, ਉਹ ਚਿੜਚਿੜਾਪਣ ਜਿਹੜਾ ਉਹਨੂੰ ਇਹ ਠੀਕ ਕਰਦਾ।
ਠੀਕ ਹੈ। ਨਹੀਂ, ਇਹ ਇਸ ਤਰ੍ਹਾਂ ਵੀ ਹੋ ਜਾਂਦਾ ਡਾਕਟਰ ਸਾਹਿਬ ਵੀ ਬੜਾ ਚਿੜਚਿੜਾ ਹੋ ਜਾਂਦਾ, ਗੱਲ ਕਰੋ ਐਵੇਂ ਲੱਗਦਾ ਜਿਵੇਂ ਕਰੰਟ ਮਾਰਦੇ ਆ ਕੋਈ।
ਬਿਲਕੁਲ, ਹਾਰਮੋਨਲ ਇੰਬੈਲੈਂਸ ਕਰਕੇ ਸਾਡੇ 'ਚ ਸਟ੍ਰੈਸ, ਇਰੀਟੇਸ਼ਨ, ਇਹ ਵਾਲੇ ਸਿੰਪਟਮਸ ਆ ਜਾਂਦੇ।
ਇਹ ਵੀ ਇਹਦੇ ਹਾਰਮੋਨ ਇਹ ਠੀਕ ਕਰੇਗੀ ਹਾਰਮੋਨ ਬੈਲੈਂਸ ਕਰਕੇ, ਜਿਹੜਾ ਮਤਲਬ ਗੁੱਸਾ, ਚਿੜਚਿੜਾਪਨ, ਸਾਰਾ ਦਿਨ ਥਕਾਵਟ, ਕੋਈ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਨਾ, ਬੱਚਿਆਂ ਨੂੰ ਐਵੇਂ ਬਿਨਾਂ ਵਜ੍ਹਾ ਤੋਂ ਝਿੜਕੀਆਂ ਜਾਣਾ, ਇਹ ਸਾਰੀ ਚੀਜ਼ਾਂ ਹਾਰਮੋਨ ਇੰਬੈਲੈਂਸ ਕਰਕੇ ਹੀ ਹੁੰਦੀਆਂ ਨੇ।
ਬਿਲਕੁਲ ਕਰੇਗੀ। ਹਾਂਜੀ, ਇਹ ਬਿਲਕੁਲ ਉਸ 'ਤੇ ਅਫੈਕਟ ਕਰੇਗੀ ਔਰ ਕਾਫੀ ਅੱਛਾ ਅਫੈਕਟ ਕਰੇਗੀ।
ਅੱਛਾ ਪ੍ਰਧਾਨ ਜੀ, ਵਰਸਟ ਤੋਂ ਵਰਸਟ ਰਿਜ਼ਲਟ ਕਿਹੜਾ ਲਿਆ ਹੋਇਆ, ਮਤਲਬ ਬੁਰੀ ਤੋਂ ਬੁਰੀ ਕੰਡੀਸ਼ਨ ਕਿਹੜੀ ਹੈ ਜਿਹੜੀ ਕੋਲ ਆ ਕੇ ਤੁਸੀਂ ਇਹ ਹਾਰਮੋਨ ਬੈਲੈਂਸ ਨਾਲ ਸੈੱਟ ਕੀਤੀ ਹੈ?
ਇਹ ਤਾਂ ਮੈਂ ਕਹਿੰਦਾ ਫਾਰੂਕੀ ਸਾਹਿਬ ਦੋਨੇ ਚੀਜ਼ਾਂ ਸਾਡੀਆਂ ਜੇ ਭੈਣਾਂ ਵਰਤ ਲੈਣ, ਸੋਨੇ 'ਤੇ ਸੁਹਾਗਾ ਹੈ।
ਹਾਂਜੀ, ਠੀਕ ਹੈ।
ਠੀਕ ਹੈ, ਇਹ ਪ੍ਰੋਡਕਟ ਜਿੰਨਾ ਕਈ ਮੇਰੇ ਕੋਲ ਹੁਣ ਮੇਰੇ ਕੋਲ ਭੈਣਾਂ ਆ ਗਈਆਂ, ਆਉਂਦੀਆਂ ਨੇ, ਉਹਨਾਂ ਦੇ ਬੱਚਿਆਂ ਦੇ ਇੱਥੇ ਵਾਲ ਆ ਗਏ, ਚਿਹਰੇ 'ਤੇ ਵਾਲ ਆ ਗਏ।
ਹੂੰ ਹੂੰ
ਮੇਰੇ ਕੋਲ ਗੁਰਸਿੱਖ ਭੈਣਾਂ ਨੇਗੀਆਂ, ਉਹ ਹੁਣ ਮੈਨੂੰ ਇਹੀ ਕਹਿ ਰਹੇ ਸੀ ਜੀ ਅਸੀਂ ਲੜਕਿਆਂ ਦੇ ਵਿਆਹ ਕਰਨੇ ਨੇ ਅਤੇ ਸਾਨੂੰ PCOD ਦੀ ਬੱਚੇ ਨੂੰ ਪ੍ਰੋਬਲਮ ਆਉਣ ਕਰਕੇ ਚਿਹਰੇ 'ਤੇ ਵਾਲ ਆ ਗਏ, ਇਹਦਾ ਸਾਨੂੰ ਕੋਈ ਹੱਲ ਕੱਢੋ।
ਹੂੰ ਹੂੰ
ਸਾਨੂੰ ਜ਼ਿਆਦਾ ਤਾਂ ਮੈਨੂੰ ਨਾ ਇੱਥੇ ਸੋਚਣਾ ਪੈ ਗਿਆ, ਜਦੋਂ ਕੋਈ ਗੁਰਸਿੱਖ ਪਰਿਵਾਰ ਆਵੇ ਤਾਂ ਉਹ ਵਾਲ ਕਟਾਉਂਦਾ ਨਹੀਂ, ਠੀਕ ਹੈ, ਅਤੇ ਉਹਨਾਂ ਮੈਨੂੰ ਕਿਹਾ ਵੀ ਅਸੀਂ ਗੁੜੀਆ ਦਾ ਵਿਆਹ ਕਰਨਾ ਭਾਜੀ, ਸਾਨੂੰ ਕੋਈ ਹੱਲ ਕੱਢ ਕੇ ਦਿਓ ਵੀ ਅਸੀਂ ਇਹਦਾ ਕੀ ਕਰੀਏ।
ਹੂੰ ਹੂੰ
ਫਿਰ ਅਸੀਂ ਕੋਈ ਸੋਚਿਆ, ਉਹਦੇ ਲਈ ਅਸੀਂ ਕੋਈ ਤੇਲ ਵੀ ਤਿਆਰ ਕਰਿਆ ਅਤੇ ਮੇਨ ਅਸੀਂ ਜ਼ਿਆਦਾ ਇਹਦੇ 'ਤੇ ਫੋਕਸ ਕੀਤਾ ਪਹਿਲਾਂ ਬੱਚੇ ਦਾ PCOD ਵਾਲਾ ਜਿਹੜਾ ਸਿਸਟਮ ਆ ਉਹਦਾ ਹਾਰਮੋਨ ਸੈੱਟ ਹੋਣ, ਉਸ ਤੋਂ ਬਾਅਦ ਵਾਲਾਂ ਬਾਰੇ ਵੀ ਜ਼ਰੂਰ ਆਪਾਂ ਕੋਈ ਚੀਜ਼ ਇਹੋ ਜਿਹੀ ਤਿਆਰ ਕਰਕੇ ਦੇਵਾਂਗੇ ਥੋੜ੍ਹੇ ਦਿਨਾਂ, ਥੋੜ੍ਹੀ ਚਿਰ ਰੁਕੋ, ਮਰਿਆਦਾ ਭੰਗ ਨਾ ਹੋਵੇ।
ਹੂੰ ਠੀਕ ਹੈ, ਤਾਂ ਕਿ ਮਰਿਆਦਾ ਭੰਗ ਨਾ ਹੋਵੇ। ਠੀਕ ਹੈ।
ਅਸੀਂ ਹਾਂ, ਕਿਉਂ ਗੁਰਸਿੱਖ ਪਰਿਵਾਰ, ਬੇਟੀ ਨੇ ਅੰਮ੍ਰਿਤ ਛਕਿਆ, ਉਹਨਾਂ ਨੇ ਮੈਨੂੰ ਬੇਟੀ ਨੂੰ ਲੈ ਕੇ ਵੀ ਆਏ ਸੀ ਮੇਰੇ ਕੋਲੇ, ਵੀ ਹਾਂਜੀ, ਦੱਸੋ ਤੁਸੀਂ ਇਹਦਾ ਕੀ ਹੱਲ ਕਰੀਏ, ਆਪਾਂ ਅੰਮ੍ਰਿਤ ਛਕਿਆ ਵਾ, ਆਪਾਂ ਵਾਲ ਪੱਟ ਨਹੀਂ ਸਕਦੇ, ਕੱਟ ਨਹੀਂ ਸਕਦੇ, ਇਹਦਾ ਲਈ ਤੁਸੀਂ ਕੋਈ ayurveda ਦੇ ਵਿੱਚ ਕੋਈ ਸਾਨੂੰ ਇਹੋ ਜਿਹੀ ਚੀਜ਼ ਦਿਓ ਜਿਹਦੇ ਨਾਲ ਇਹ ਵਾਲ ਡੈਮੇਜ ਹੋ ਜਾਣ ਤੇ ਜਿਹੜਾ PCOD ਵਾਲਾ ਜਿਹੜਾ ਮਸਲਾ ਹੱਲ ਹੋ ਜੇ, ਇਹ ਬੱਚੇ ਨੂੰ ਜਿਹੜੇ ਹਾਰਮੋਨਸ ਬੈਲੈਂਸ ਹੋ ਜਾਣ। ਸੁਭਾਅ ਇਹਦਾ ਚਿੜਚਿੜਾ ਹੋਇਆ ਪਿਆ, ਗੁੱਸਾ, ਹਰ ਟਾਈਮ ਲੜਾਈ ਝਗੜਾ ਰੱਖਦੀ ਹੈ ਤੇ ਸਿਹਤ ਇਹਦੀ ਵੀਕਨੈਸ ਹੁੰਦੀ ਹੈ, ਕਮਜ਼ੋਰ ਹੋਈ ਜਾਂਦੀ ਹੈ ਦਿਨੋਂ ਦਿਨ, ਮਹੀਨਾ ਜਿਹੜਾ ਟਾਈਮ ਤੇ ਨਹੀਂ ਆਉਂਦਾ, ਇਸ ਕਰਕੇ ਸਾਨੂੰ ਇਹ ਬਣਾਉਣਾ ਪਿਆ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਅੱਛਾ, ਜਾਂਦੇ ਜਾਂਦੇ ਇੱਕ ਆਖਰ ਦੇ ਵਿੱਚ ਸਵਾਲ ਡਾਕਟਰ ਸਾਹਿਬਾ, ਕਿ ਜਿਹੜੀ ਚੀਜ਼ਾਂ ਇਸ ਵੇਲੇ ਕਿਹੜੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਸਾਨੂੰ PCOD, PCOS ਤੋਂ ਬਚਾ ਸਕਦੀਆਂ ਨੇ, ਉਹ ਕਿਹੜੀਆਂ ਇਸ ਤਰ੍ਹਾਂ ਦੇ ਦੋ ਤਿੰਨ ਚੀਜ਼ਾਂ ਸਾਨੂੰ ਮੋਟੇ-ਮੋਟੇ ਦੱਸ ਦਿਓ ਜਿਹਦਾ ਧਿਆਨ ਸਾਡੀਆਂ ਭੈਣਾਂ ਰੱਖਣ।
ਇੱਕ ਤਾਂ ਸਾਡੀ ਡਾਈਟ ਹੈ, ਜਿਹਦੇ ਤੇ ਅਸੀਂ ਬਹੁਤ ਧਿਆਨ ਦੇਣਾ।
ਠੀਕ ਹੈ,
ਇੱਕ ਸਾਡਾ ਲਾਈਫ ਸਟਾਈਲ ਹੋ ਗਿਆ, ਜਿਵੇਂ ਕਿ ਅਸੀਂ ਅੱਜ ਕੱਲ੍ਹ ਮਾਰਨਿੰਗ ਵਾਕ ਤਾਂ ਅੱਜ ਕੱਲ੍ਹ ਕੋਈ ਕਰਦਾ ਹੀ ਨਹੀਂ ਹੈ।
ਠੀਕ ਹੈ।
ਮਾਰਨਿੰਗ ਦੀ ਫਰੈਸ਼ ਏਅਰ ਹੈ ਜੋ ਆਪਾਂ ਬਿਲਕੁਲ ਲੈਂਦੇ ਹੀ ਨਹੀਂ ਹਾਂ। ਆਪਾਂ ਸਾਰਿਆਂ ਨੂੰ AC ਜਾਂ ਹੋਰ ਚੀਜ਼ਾਂ ਦੀ ਆਦਤ ਬਣ ਚੁੱਕੀ ਹੈ।
ਠੀਕ ਹੈ ਜੀ।
ਤੇ ਆਪਣੀ ਡਾਈਟ ਨੂੰ ਕੰਟਰੋਲ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਜਸਮੀਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰ ਸਕਦੇ ਹਾਂ, ਬੈਲੈਂਸ ਕਰ ਸਕਦੇ ਹਾਂ ਹਾਰਮੋਨਸ ਬੈਲੈਂਸ ਦੇ ਜ਼ਰੀਏ PCOS ਅਤੇ PCOD ਦਾ ਦਿੱਕਤ ਪਰੇਸ਼ਾਨੀ। ਅੱਛਾ ਪ੍ਰਧਾਨ ਜੀ, ਮਿਲੂਗੀ ਕਿੱਥੋਂ ਜੀ?
ਜਿਹੜਾ ਇਹਦੇ ਵਿੱਚ ਪਾਇਆ ਗਿਆ, ਇਹ 18-20 ਜੜੀ ਬੂਟੀਆਂ ਦਾ ਜਿਹੜਾ ਸੱਤ ਹੈ, ਜੜੀ ਬੂਟੀਆਂ ਦਾ ਐਕਸਟ੍ਰੈਕਟ ਸੱਤ ਹੈ।
ਠੀਕ ਹੈ।
ਜਿਹੜਾ 1 ਕਿਲੋ ਦੇ ਵਿੱਚੋਂ 10-15 ਗ੍ਰਾਮ ਨਿਕਲਦਾ, ਉਹ ਇਹਦੇ ਵਿੱਚ ਪਾਇਆ ਹੋਇਆ ਪਾਊਡਰ ਹੈ। ਨਾ ਇਹ ਜੰਮਦਾ ਨਾ ਸੁੱਕਦਾ, ਕੁਝ ਪ੍ਰੋਬਲਮ ਨਹੀਂ ਹੈਗੀ, ਬਿਲਕੁਲ ਡਰਾਈ ਪਾਊਡਰ ਹੈ।
ਠੀਕ ਹੈ ਜੀ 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 ਜੀ।
ਇਹਨੂੰ ਪਾਣੀ 'ਚ ਪਾ ਕੇ ਲੈ ਸਕਦੇ ਹੋ, ਦੁੱਧ 'ਚ ਪਾ ਕੇ ਲੈ ਸਕਦੇ ਹੋ।
ਅੱਛਾ, ਇਹ ਮੋਹਾਲੀ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਹੈਗਾ ਅਵੇਲੇਬਲ?
ਹਾਂ, ਮੋਹਾਲੀ, ਲੁਧਿਆਣਾ ਤੇ ਬਰਨਾਲਾ।
ਐਡਰੈਸ ਦੱਸ ਦਿਓ।
ਹਾਂ, ਬਾਬਾ ਦੀਪ ਸਿੰਘ ਲੁਧਿਆਣੇ ਦੇ ਮੋਹਾਲੀ ਹੈ ਜਿਹੜਾ, ਉਹ ਮਦਨਪੁਰ ਚੌਂਕ, 2 ਫੇਸ, ਮੋਹਾਲੀ, ਨੇੜੇ ਸ਼ੀਤਲਾ ਮਾਤਾ ਮੰਦਿਰ।
ਠੀਕ ਹੈ,
ਲੁਧਿਆਣਾ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਮਾਡਲ ਟਾਊਨ, ਟਿਊਸ਼ਨ ਮਾਰਕੀਟ, 100 ਨੰਬਰ, ਨੰਬਰ 30।
ਠੀਕ ਹੈ
ਬਰਨਾਲਾ ਸੇਖਾ ਰੋਡ, 9 ਨੰਬਰ ਗਲੀ, ਨੇੜੇ ਨਾਮਧਾਰੀ ਫਲੈਕਸ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੁੱਖ ayurveda ਦੇ MD Rajwinder Singh Gill ਸਾਹਿਬ ਤੇ ਤੁਹਾਡੀ ਗੱਲਬਾਤ ਅਸੀਂ ਕਰਵਾਈ ਹੈ ਡਾਕਟਰ ਜਸਪ੍ਰੀਤ ਜੀ ਨਾਲ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਹਾਰਮੋਨਸ ਨੂੰ ਬੈਲੈਂਸ ਕਰਕੇ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਹਾਂ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਕੋਈ ਵੀ ਤੁਹਾਡੇ ਲੱਗਦਾ ਕੋਈ ਜਾਣਕਾਰੀ ਤੁਸੀਂ ਲੈਣੀ ਹੈ, ਕੋਈ ਥੋੜ੍ਹੇ ਜਿਹਾ ਸਵਾਲ ਕਰਨਾ ਹੈ ਜਸਪ੍ਰੀਤ ਜੀ ਤੋਂ, ਤਾਂ ਤੁਸੀਂ ਆਪਣਾ ਜਿਹੜਾ ਸਵਾਲ ਹੈਗਾ ਇਹਨਾਂ ਦੇ ਕੋਲ ਵੀ ਕਰ ਸਕਦੇ ਹੋ। ਫੋਨ ਨੰਬਰ ਅਸੀਂ ਦੇ ਦਿੱਤੇ ਨੇ। ਕੋਈ ਵੀ ਇਸ ਤੋਂ ਬਾਅਦ ਵੀ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਪਰਸਨਲੀ ਵਿਜ਼ਿਟ ਕਰਨਾ ਹੈ, ਤਾਂ ਤੁਹਾਨੂੰ ਇਹ ਵੀ ਜਿਹੜੀ ਫੈਸਿਲਿਟੀ ਹੈਗੀ ਹੈ, ਮਿਲ ਕੇ ਵੀ ਤੁਸੀਂ ਆਪਣੀ ਪ੍ਰੋਬਲਮ ਹੈਗੀ ਹੈ ਡਿਸਕਸ ਕਰ ਸਕਦੇ ਹੋ। ਮੋਹਾਲੀ ਡਿਸਕਸ ਕਰ ਸਕਦੇ ਹੋ, ਲੁਧਿਆਣੇ ਡਿਸਕਸ ਕਰ ਸਕਦੇ ਹੋ, ਬਰਨਾਲੇ ਤੁਸੀਂ ਜਾ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਆਗਿਆ। ਧੰਨਵਾਦ।